ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਹਾਂਜੀ, ਮੈਂ ਹਰਕੀਤ ਕੌਰ, ਆਪਣੇ ਚੈਨਲ ਤੇ ਸਵਾਗਤ ਹੈ। ਅਸੀਂ ਸਾਰੇ ਠੀਕ ਠਾਕ ਹਾਂ ਜੀ, ਵਾਹਿਗੁਰੂ ਦੀ ਕਿਰਪਾ ਨਾਲ ਤੁਸੀਂ ਵੀ ਸਾਰੇ ਠੀਕ ਠਾਕ ਹੋਵੋਗੇ। ਟਾਈਮ ਹੈ ਸੱਤ ਵੱਜ ਚੁੱਕੇ ਨੇ ਸਵੇਰ ਦੇ। ਬਹੁਤ ਸਾਰੇ ਆਪਾਂ ਨੇ ਕੰਮ ਕਰ ਲਏ ਨੇ ਤੇ ਬਹੁਤ ਸਾਰੇ ਰਹਿੰਦੇ ਨੇ ਕੰਮ, ਤੇ ਵਾਹਿਗੁਰੂ ਕਿਰਪਾ ਕਰੇ ਸਾਰਿਆਂ ਤੇ ਬਣਾਈ ਰੱਖੇ। ਤੇ ਸਵੇਰ ਦਾ ਟਾਈਮ ਹੈ ਜੀ, ਤੇ ਭਾਂਡਿਆਂ ਦੀ ਭਰੀ ਪਈ ਆ ਆਪਣੀ ਖੇਲ, ਮਾਂਜਣ ਵਾਲਿਆਂ ਦੀ ਮਾਂਜਣ ਲੱਗਦੇ ਸੀਗੇ, ਝਾੜੂ ਝੂੜੂ ਲੱਗ ਗਿਆ। ਗੁਰ ਸੁਖਮਨ ਦਾ ਹੈਗਾ ਜੀ ਅੱਜ ਪੇਪਰ, ਸੁਖਮਨ ਜਾਂਦੀ ਹੈ ਪੇਪਰ ਕਰਨ, ਉਹ ਜਾਂਦੀ ਹੈ ਸੁਖਮਨ ਜਾਂਦੀ ਹੈ ਜੀ ਸਕੂਲ। ਤੇ ਆਪਣੇ ਕੰਮ ਰੋਜ਼ ਦੀ ਤਰ੍ਹਾਂ ਰੂਟੀਨ ਦੀ ਤਰ੍ਹਾਂ ਚੱਲੀ ਜਾਂਦੇ ਨੇ। ਤੇ ਖੱਬਲ ਜਮਾ ਸੁੱਕ ਗਿਆ, ਹੁਣ ਬਸ ਸਬਜ਼ੀ ਲਾਉਣ ਦੀ ਤਿਆਰੀ। ਅੱਜ ਹੋ ਗਈ ਦਸ ਅੱਸੂ। ਏ ਗੋਡੇ ਬਾਹਰ ਦੁਖਣ ਲੱਗ ਗਏ, ਕੀ ਕਰਾਂ। ਮਸ਼ੀਨ ਭਰ ਗਈ ਕੱਪੜਿਆਂ ਦੀ, ਸਵੇਰ ਵੇਲੇ ਨਹਾ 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 ਸੁੱਟੀ ਜਾਂਦੇ ਨੇ, ਮਸ਼ੀਨ 'ਚ ਸੁੱਟੀ ਜਾਂਦੇ ਨੇ। ਤਕਰੀਬਨ ਕੇਰਾਂ ਤਾਂ ਨਹਾਉਣ ਧੋਣ ਦਾ ਕੰਮ ਸਾਰਾ ਨਹਾ ਧੋਣ ਦਾ ਕੰਮ ਨਿਬੜ ਗਿਆ, ਦੁਬਾਰੇ ਕੰਮ ਸ਼ੁਰੂ ਹੋਊਗਾ। ਕੰਮ ਕਰਦੇ ਪਸੀਨੋ ਪਸੀਨੀ ਹੋ ਜਾਂਦੇ। ਹੁਣ ਆਪਣੀ ਮੱਝ ਜਮਾਂ ਠੀਕ ਹੈਗੀ, ਸਾਰੀ ਦਵਾਈ ਦਾ ਕੋਰਸ ਪੂਰਾ ਹੋ ਗਿਆ, ਇੱਕ ਟੀਕਾ ਰਹਿ ਗਿਆ, ਅੱਜ ਲੱਗ ਜੂਗਾ। ਕੱਲ੍ਹ ਭਾਈ ਦਵਾਈ ਦੇਣ ਨਹੀਂ ਆਇਆ, ਕਹਿੰਦਾ ਬਸ ਹਜੇ ਦੋ ਦਿਨ ਠਹਿਰ ਕੇ ਰੈਸਟ ਦੇ ਕੇ ਫਿਰ ਟੀਕਾ ਲਾਵਾਂਗੇ। ਤੇ ਕੇਰਾਂ ਮੈਂ ਗੋਹਾ ਨੇਰੇ ਨੇਰੇ ਸਿੱਟ ਦਿੰਦੀ ਹਾਂ, ਹੁਣ ਦੁਬਾਰੇ ਸੰਭਰ ਕੇ ਜਦੋਂ ਸਰਦਾਰ ਜੀ ਨੇ ਮੱਝਾਂ ਨਮਾਤੀਆਂ, ਫਿਰ ਖੁਰਲੀਆਂ ਸੰਭਰ ਕੇ ਜਿਹੜੇ ਦਾਣੇ ਦੂਣੇ ਵਾਲੇ ਕੱਖ ਫੀਡ ਫੂਡ ਵਾਲੇ ਹੁੰਦੇ ਨੇ ਉਹ ਮੈਂ ਚੱਕ ਕੇ ਕੱਟੀਆਂ ਨੂੰ ਪਾ ਦੇਣੀ ਆ। ਖੁਰਲੀਆਂ ਸੰਭਰ ਕੇ ਰਗੜ ਕੇ ਸਮਾਰ ਕੇ ਫਿਰ ਮੈਂ ਮੱਝਾਂ ਨੂੰ ਪਾ ਦਿੰਦੇ ਆਂਗੇ ਤਾਜ਼ੇ ਕੱਖ। ਤੇ ਲੋ ਜੀ ਆਪਾਂ ਹੁਣ ਰੈਂਬ ਭੌਂਕੀ ਜਾਂਦਾ, ਪਤਾ ਲੱਗ ਜਾਂਦਾ ਵੀ ਹੁਣ ਇਹਨਾਂ ਦੇ ਕੋਈ ਆ ਗਿਆ, ਕਿਸੇ ਨੂੰ ਨਹੀਂ ਆਉਣ ਦਿੰਦਾ। ਪਹਿਲਾਂ ਸਾਨੂੰ ਕੁਛ ਨਹੀਂ ਸੀ ਕਹਿੰਦਾ, ਹੁਣ ਇਹਨਾਂ ਨੂੰ ਉਹਨੂੰ ਐ ਹੋ ਗਿਆ ਵੀ ਗੇਟ ਬੰਦ ਕਰ ਲਿਓ, ਉੱਪਰ ਇਹਨੂੰ ਸਾਨੂੰ ਗਿਆ ਨੂੰ ਵੀ ਭੌਂਕਦਾ ਗਾ। ਫਿਰ ਜਦੋਂ ਪਤਾ ਲੱਗ ਜਾਂਦਾ ਵੀ ਇਹ ਇੱਧਰੋਂ ਆਏ ਨੇ, ਫਿਰ ਚੁੱਪ ਹੋ ਜਾਂਦਾ। ਕੁੱਤੇ ਵੀ ਨਾ ਬੰਦਿਆਂ ਨਾਲੋਂ ਸਿਆਣੇ ਹੋ ਗਏ ਨੇ ਅੱਜ ਕੱਲ੍ਹ, ਹਨਾ। ਬੰਦੇ ਬਸ ਉਹੇ ਜਿਹੇ ਨੇ ਤੇ ਬੰਦਿਆਂ ਨਾਲੋਂ ਸਿਆਣੇ ਹੋ ਗਏ ਕੁੱਤੇ। ਚਲੋ ਜੀ ਆਪਾਂ ਮਾਂਜ ਦਿਆਂਗੇ ਭਾਂਡੇ, ਭਾਂਡੇ ਮਾਂਜ ਕੇ ਤੇ ਆਪਾਂ ਬਹੁਤ ਸਾਰੇ ਕੰਮ ਕਰਨ ਵਾਲੇ ਪਏ ਨੇ, ਉਹ ਕਰਦੇ ਆ। ਕੀ ਖਾ ਰਹੀ ਹੈ? ਹੈਂ? ਹੂੰ, ਉਹ ਐ ਥੋੜ੍ਹਾ ਖਾਈ ਦੀ ਹੁੰਦੀ ਹੈ, ਲੈ ਫੜ।
ਭੈਣਾਂ ਨੇ ਆ ਆ ਟੋਕਰੇ ਬਾਰੇ ਬਹੁਤ ਸਾਰੇ ਕਮੈਂਟ ਕੀਤੇ। ਬਸ ਟੋਕਰੀ ਲੈਣ ਦੀ ਘੋਲ ਹੀ ਹੈ। ਇਹ ਅਸੀਂ ਹੋਰ ਕੁਝ ਨਹੀਂ ਕਰਦੇ, ਇਹਦੇ ਵਿੱਚ ਜਾਂ ਅਚਾਰ ਪਾ ਲੈਣੇ ਆ ਜਾਂ ਭਾਂਡੇ ਧਰ ਲੈਣੇ, ਹੋਰ ਅਸੀਂ ਉਧਰ ਮੱਝਾਂ ਮੁੱਝਾਂ 'ਚ ਕਦੇ ਨਹੀਂ ਇਹ ਲੈ ਕੇ ਗਏ ਹੈਗੇ। ਹੁਣ ਇਹਦਾ ਰੰਗ ਫੇਟ ਹੋ ਗਿਆ, ਪਹਿਲਾਂ ਤਾਂ ਲਾਲ ਲਾਲ ਸੀ, ਇਹਨੂੰ ਹੋ ਗਿਆ ਅੱਠ ਸਾਲ ਹੋ ਗਏ ਲੈਤੇ ਨੂੰ, ਹਜੇ ਕਿਸੇ ਪਾਸੇ ਟੁੱਟਿਆ ਨਹੀਂ ਹੈਗਾ। ਰੰਗ ਤਾਂ ਇਹਦਾ ਜ਼ਰੂਰ ਫੇਟ ਹੋ ਗਿਆ, ਕਿਉਂਕਿ ਧੁੱਪੇ ਧਾਪੇ ਹੋ ਕੇ ਜਦੋਂ ਕਿਤੇ ਸ਼ਹਿਰ ਜਾਂਦੇ ਹਾਂ, ਟੋਕਰੀ ਭੁੱਲੇ ਆਉਣਾ, ਜਿੱਦੇ ਹੁਣ ਗਏ ਜ਼ਰੂਰ ਲੈ ਕੇ ਆਵਾਂਗੇ ਯਾਦ ਕਰਕੇ, ਕਿਉਂਕਿ ਵਿਕਦੀਆਂ ਤਾਂ ਉਰੇ ਵੀ ਫਿਰਦੀਆਂ ਨੇ, ਉਰੇ ਉਹ ਚੀਜ਼ ਨਹੀਂ ਮਿਲਦੀ ਹੈ ਨਾ ਜਿਹੜੀ ਆਪਾਂ ਸ਼ਹਿਰੋਂ ਲਿਆਉਣੇ ਆਂਗੇ, ਉਹ ਛੇਤੀ ਖਰਾਬ ਹੋ ਜਾਂਦੀ ਹੈ। ਆਪਾਂ ਭਾਂਡੇ ਮਾਂਜ ਲਈਏ, ਭਾਂਡਿਆਂ ਦਾ ਢੇਰ ਬਹੁਤ ਵੱਡਾ ਲੱਗਿਆ ਪਿਆ। ਪਹਿਲਾਂ ਧੋ ਲਈਏ ਜੂਠੇ। ਅੱਜ ਮੰਜਿਆਂ ਦੇ ਕੱਪੜੇ ਵੀ ਲਾਉਣੇ ਨੇ ਅੱਧਿਆਂ ਦੇ, ਧੋ ਲਈਏ ਹੁਣ ਹੌਲੀ ਹੌਲੀ ਸਟਾਰਟ ਕਰੀਏ ਫਿਰ। ਚਲੋ ਮਾਂਜ ਲਈਏ ਭਾਂਡੇ, ਫਿਰ ਮਿਲਦੇ। ਆਪਣੇ ਮੰਜਿਆਂ ਦੇ ਕੱਪੜੇ ਲਾਉਣੇ ਆਂਗੇ, ਜਿਹੜੇ ਪਹਿਲਾਂ ਲਾਹੇ ਸੀ ਉਹ ਧੋਤੇ, ਧੋ ਕੇ ਲਾ ਤੇ। ਤੇ ਮੈਂ ਇੱਕ ਦਿਨ ਸਾਰੇ ਇਕੱਠੇ ਤਾਂ ਨਹੀਂ ਧੋਂਦੀ ਕਿਉਂਕਿ ਇਹ ਰੁੱਲ ਜਾਂਦੇ ਨੇ। ਹੁਣ ਨਿਸ਼ਾਨੀ ਰਹੂਗੀ। ਤਿੰਨ ਮੰਜੇ ਨੇ ਅੱਜ ਧੋ ਕੇ ਲਾ ਦਾਂਗੇ, ਜਦੋਂ ਇਹ ਲੱਗ ਗਏ ਦੂਜੇ ਫੇਰ ਲਾਹਾਂਗੇ। ਨਗੰਜਾ ਰੀਲ ਨਾਲ ਲਾਉਣੀ ਹੁੰਦੀ ਆ ਮੈਂ ਤੇ ਫਿਰ ਉਹ ਕਿਉਂਕਿ ਅਸੀਂ ਘੱਟ ਡਾਉਣੇ ਮੰਜੇ, ਸਾਲ ਬਾਅਦ ਹੀ ਧੋਣੇ ਹੁੰਦੇ ਆ ਇਹਨਾਂ ਨੂੰ, ਤੇ ਬਸ ਉਹ ਹੋ ਜਾਣਗੇ, ਬੋਰਾ ਹੋ ਜਾਣਾ ਧਾਗਾ ਨੇ ਮੈਲ ਜੀ ਨਾਲ ਚਿਪ ਚਿਪ ਲੱਗ ਜਾਣਾ ਕਰਨ, ਤਾਂ ਹੀ ਮੈਂ ਕਰ ਦੇਣਾ ਬੜਬੜ ਸਿੱਟੀ ਜਾਂਦੀ। ਹੁਣ ਨਵਾਂ ਧਾਗਾ ਲਾਵਾਂਗੇ। ਲਾਉਣ ਵੇਲੇ ਕਾਹਲੀ ਨਹੀਂ ਕਰਨੀ ਚਾਹੀਦੀ ਕੱਪੜਾ, ਫਿਰ ਲਾਉਣ ਵੇਲੇ ਵੱਧ ਪਾਟਦਾ, ਊਂ ਨਾ ਲੱਗਿਆ ਪਾਟਦਾ ਨਹੀਂ। ਇੱਕ ਲੱਕੜ ਦਾ ਮੰਜਾ, ਦੋ ਆ ਲੋਹੇ ਦੇ ਮੰਜੇ ਨੇ। ਤੇ ਇਹ ਬੜੇ ਮੀਂਹ ਨਾਲ ਉਹੀ ਹੋ ਗਏ। ਹੱਥ ਲੜਾ ਕੱਪੜਾ ਤਾਂ ਵਧੀਆ ਪਿਆ, ਇਹਨੂੰ ਨਾ ਡੰਡੇ ਨਾਲ ਕੁੱਟ ਦਾਂਗੇ, ਫਿਰ ਸਾਰਾ ਦਿਨ ਧੁੱਪ ਲੱਗ ਜੂ ਮੰਜਿਆਂ ਨੂੰ। ਪਹਿਲਾਂ ਪਾਉਣ ਵਾਲੀ ਧੋ ਲਾਂਗੇ, ਬਾਅਦ ਚ ਇਹ ਧੋ ਲਾਂਗੇ। ਜੈ ਵੱਡੇ ਧੁੱਪੇ ਲਾ ਦੇਣੇ ਸੰਘਣੇ, ਔਰ ਆਇਆ ਹੁੰਦਾ ਵੀ ਕੁਛ ਵੜ ਨਾ ਜਾਵੇ, ਟੁੱਕ ਨਾ ਦੇਣ ਮੰਜੇ ਹਨਾ ਚੂਹੀ ਚਿੜਾ, ਤੇ ਪੱਟਣ ਵੇਲੇ ਟਾਈਮ ਲੱਗ ਜਾਂਦਾ।
ਪੀੜ੍ਹੀਆਂ ਦੇ ਕੱਪੜੇ ਤਾਂ ਧੋ ਤੇ ਤੀ ਤਾਂ ਵਧੀਆ ਪਏ ਨੇ, ਇੱਕ ਪੀੜ੍ਹੀ ਦਾ ਹੀ ਧੋਣਾ ਪਊਗਾ। ਨਵੀਆਂ ਬਣਾਈਆਂ ਤੀਆਂ ਉਹ ਕਿਹੜਾ ਕੋਈ ਡਾਈਆਂ ਨੇ, ਪਈਆਂ ਨੇ ਪੇਟੀ ਤੇ ਸਾਹਮਣੇ। ਨਵਾਂ ਕੱਪੜਾ ਲਾਇਆ ਤੀ ਪੀੜ੍ਹੀਆਂ ਤੇ। ਥੱਲੇ ਨੇ ਤੋਪੇ ਲਾ ਲੈਣੇ ਨੇ, ਤਣੀਆਂ ਲਾਈਆਂ ਹੋਈਆਂ ਨੇ। ਹੇਠਾਂ ਦੂਰਾ ਲੱਗਿਆ ਹੋਇਆ ਸੀ ਉਤਰੀ, ਫਿਰ ਮੈਂ ਆਹ ਲਿਆ ਕੇ ਹੋਰ ਲਾ ਲਿਆ ਸੀ, ਕਿਉਂ ਨਵੇਂ ਮੰਜੇ ਸੂਤ ਨਹੀਂ ਖਰਾਬ ਹੁੰਦਾ ਫਿਰ। ਬਹੁਤ ਸਾਰੀਆਂ ਭੈਣਾਂ ਲਾਉਂਦੀਆਂ ਵੀ ਨਹੀਂ, ਕਹਿ ਦਿੰਦੀਆਂ ਨੇ ਫਿਰ ਮੰਜੇ ਦੇ ਨਮੂਨੇ ਪਾਏ ਦਾ ਕੀ ਫਾਇਦਾ ਜੇ ਕੱਪੜਾ ਹੀ ਲਾਉਣਾ। ਉਹ ਸੂਤ ਮੈਲਾ ਹੋ ਜਾਂਦਾ, ਕੱਪੜਾ ਲਾ ਕੇ ਆਪਾਂ ਧੋਤਾ ਜਾਂਦਾ ਨਾ। ਸੋਹਣੇ ਲੱਗਦੇ ਨੇ ਕੱਪੜੇ ਲਾਏ ਮੰਜਿਆਂ ਤੇ। ਜੇ ਜਵਾਕ ਚੀਜ਼ ਡੋਲਦਾ ਨਾ, ਉੱਤੇ ਕੱਪੜਾ ਨਾ ਲੱਗਿਆ ਹੋਵੇ, ਫਿਰ ਮੰਜਾ ਸਾਰਾ ਧੋਣਾ ਪੈਂਦਾ, ਨਹੀਂ ਅਗਲਾ ਕੱਪੜਾ ਲਾ ਕੇ ਧੋ ਦਿੰਦਾ। ਹੁਣ ਤਾਂ ਬਹੁਤ ਘੱਟ ਮੰਜੇ ਡਾਉਂਦੇ ਨੇ, ਅਸੀਂ ਤਾਂ ਹਜੇ ਬਹੁਤ ਡਾਉਣੇ ਆਂਗੇ। ਚਲੋ ਜੀ, ਆਪਾਂ ਮੰਜਿਆਂ ਦੇ ਕੱਪੜੇ ਲਾ ਕੇ ਧੋ ਲਈਏ, ਫਿਰ ਮਿਲਦੇ ਆਂ, ਠੀਕ ਆ। ਲੋ ਜੀ, ਆਪਣੇ ਕੰਮ ਨਿਬੜ ਗਏ ਨੇਗੇ ਸਾਰੇ ਤਕਰੀਬਨ। ਸਾਰੇ ਕੱਪੜੇ ਧੋ ਤੇ ਮੰਜਿਆਂ ਦੇ, ਪਾਉਣ ਵਾਲੇ, ਤੇ ਸਾਰਾ ਸਾਫ ਸਫਾਈਆ ਤਕਰੀਬਨ ਹੋ ਗਿਆ ਹੈ। ਤੇ ਫੁਲਕਾਰੀ ਦਾ ਮੰਜਾ ਇੱਕ ਆ ਤੇ ਇੱਕ ਐ ਬੁਣਿਆ, ਇੱਕ ਇਹ ਆ ਜਦੋਂ ਅਸੀਂ ਅੱਡ ਹੋਏ ਉਰੋਂ ਤਰਸੇਮ ਦੇ ਕੇ ਗਿਆ ਤੀ ਆ ਦੋ ਮੰਜੇ, ਫਿਰ ਉਰੇ ਲਏ ਸੀਗੇ ਅਸੀਂ ਦੋ ਹਨਾ। ਚਾਹੇ ਧੀ ਦੇ ਘਰੇ ਕਿੰਨਾ ਹੀ ਹੋਵੇ ਹਨਾ, ਮਾਂ ਪਿਓ ਨੂੰ ਐ ਹੁੰਦਾ ਵੀ ਸਾਡੀ ਧੀ ਅੱਡ ਹੋਈ ਆ, ਵੀ ਆਹ ਵੀ ਚੀਜ਼ ਨਾ ਘਾਟ ਨਾ ਹੋਵੇ। ਘਾਟ ਸੁੱਖ ਨਾਲ ਕਾਸੇ ਦੀ ਨਹੀਂ, ਮਾਂ ਪਿਓ ਨੂੰ ਹੁੰਦਾ, ਭੈਣ ਭਾਈ ਨੂੰ। ਤੇ ਇਹ ਤਿੰਨੇ ਮੰਜਿਆਂ ਦੇ ਕੱਪੜੇ ਧੋ ਦਿੱਤੇ ਨੇ। ਇਹ ਤਿੰਨੇ ਮੰਜੇ ਆਪਾਂ ਜਦੋਂ ਕੱਪੜੇ ਸੁੱਕ ਗਏ, ਜੇ ਮੂਡ ਬਣਿਆ ਅੱਜ ਲਾ ਲਾਂਗੇ, ਨਹੀਂ ਕੱਲ੍ਹ ਨੂੰ। ਮੱਝਾਂ ਦਾ ਕੰਮ ਵੀ ਨਿਬੜ ਗਿਆ, ਰਕਾਨਾਂ ਭੈਣਾਂ ਆਰਾਮ ਨਾਲ ਬੈਠੀਆਂ ਨੇ। ਮੱਛਰਦਾਨੀ ਲਾ ਦਿੱਤੀ। ਪਹਿਲਾਂ ਤਾਂ ਮੇਰੀ ਐ ਸਲਾਹ ਤੀ, ਮੈਂ ਕਿਹਾ ਮੈਂ ਸਾਈਡ ਝਾੜ ਦਾਣੀ ਆ ਮੱਝਾਂ ਵਾਲਾ, ਜਾਲੇ ਬਹੁਤ ਲੱਗੇ ਪਏ ਨੇ, ਪਰ ਫਿਰ ਖੁਰਲੀਆਂ 'ਚ ਕੱਖ ਪੈ ਗਏ ਤੀ। ਮੈਂ ਕਿਹਾ ਫਿਰ ਰੇਤਾ ਪਊ ਕੱਖਾਂ ਤੇ, ਕੱਲ੍ਹ ਨੂੰ ਸਰਦਾਰ ਜੀ ਨੂੰ ਕਹੂੰ ਕੱਖ ਨਾ ਪਾਓ, ਪਿਛਲੇ ਪੈਰ ਪਾ ਦਾਂਗੇ, ਕਿਉਂਕਿ ਸਾਈਡ ਝਾੜਾਂਗੇ ਮੱਝਾਂ ਵਾਲਾ, ਜਾਲੇ ਵਾਲੇ ਲੱਗੇ ਪਏ ਨੇ। ਮੱਛਰਦਾਨੀ ਲਾ ਕੇ ਧੋ ਦਿੱਤੀ ਹੈ। ਇਹ 'ਚ ਪਾਣੀ ਹੈ, ਹਜੇ ਨੁੱਚੜ ਜਾਣ ਜੋ, ਫਿਰ ਆਪਾਂ ਵਿਹੜੇ 'ਚ ਪਾ ਦਾਂਗੇ ਜਦੋਂ ਤਾਰ ਵਿਹਲੀ ਹੋ ਗਈ। ਆ ਹਜੇ ਹੈ ਕੋਈ ਹੈਲਪਰ ਨਹੀਂ ਮਿਲਦਾ ਆਪਾਂ ਨੂੰ, ਹੈਲਪਰ ਨਹੀਂ ਮਿਲਦਾ ਹੈਗਾ ਤੇ ਸਾਫ ਸਫਾਈਆ ਕਰਨ ਲਈ।
ਸਰਦਾਰ ਜੀ ਨੇ ਕੱਲ੍ਹ ਦਾ ਟਰੈਕਟਰ ਖਲਾਇਆ ਹੋਇਆ ਹੈਗਾ ਸਰਵਿਸ ਕਰਾਉਣ ਲਈ। ਸਾਰਾ ਦਿਨ ਕੱਲ੍ਹ ਲੱਗ ਗਿਆ, ਅੱਜ ਕੱਲ੍ਹ ਹਜੇ ਥੋੜ੍ਹਾ ਜਿਹਾ ਕੰਮ ਰਹਿ ਗਿਆ, ਟਾਇਰ ਟੂਰ ਕਹਿੰਦੇ ਲੋਟ ਕਰਾਉਣ ਵਾਲਾ। ਮੈਂ ਤਾਂ ਹੁਣ ਦੇਖਿਆ, ਮੈਂ ਕਿਹਾ ਤੇ ਕੱਲ੍ਹ ਸਰਵਿਸ ਕਰਵਾ ਲਿਆਂਦੀ, ਪਰ ਕਰਵਾ ਕੇ ਨਹੀਂ ਲਿਆਂਦੀ। ਤੇ ਹੁਣ ਆਪਣੀ ਰੋਟੀ ਖਾਂਦੇ ਆਂਗੇ ਤੇ ਸਾਰਿਆਂ ਨੇ ਖਾ ਲਈ। ਮੇਰੀ ਬੀਬੀ ਨੇ ਸਬਜ਼ੀ ਪਾਤੀ, ਪਿਆਜ਼ ਢੱਕ ਗਿਆ ਪਿਆ। ਤੇ ਹਾਂਜੀ, ਇਹ ਮਸ਼ੀਨ 'ਚ ਸੁੱਟ ਦਿਓ, ਹੁਣ ਕੱਲ੍ਹ ਨੂੰ ਹੀ ਧੋਤੇ ਜਾਣਗੇ। ਇੱਕ ਸੂਟ ਖਾਤਰ ਹੁਣ ਬਹਿੰਦੀ ਨਹੀਂ ਮੈਂ, ਜਾਂ ਉਹਦੀ ਵਰਦੀ ਨਾਲ ਧੋ ਦੂੰ। ਇਹਦੇ ਵਿੱਚ ਕੀ ਹੈ? ਇਹਦੇ ਵਿੱਚ ਬਚੀ ਹੋਈ ਸਬਜ਼ੀ ਹੈ। ਲੋ, ਆ ਇੰਨੀ ਸਬਜ਼ੀ ਬਚ ਗਈ ਹੈ, ਸਾਨੂੰ ਸਾਰੇ ਪਰਿਵਾਰ ਨੂੰ ਦੁਪਹਿਰ ਨਹੀਂ ਮੁੱਕਦੀ, ਜਿਹੜੀ ਰਾਤ ਬਣਾਈ ਸੀ ਜੀ। ਅਸੀਂ ਥੋੜ੍ਹੀ ਜਿਹੀ ਵੱਧ ਬਣਾ ਲੈਣਾ। ਡਾਲੀ ਵਾਲਾ ਬਾਬਾ ਅੱਜ ਇੱਕ ਆਇਆ ਨਹੀਂ ਹੈਗਾ, ਉਹਦਾ ਦੁੱਧ ਪਿਆ, ਉਹ ਫਰਿੱਜ 'ਚ ਧਰ ਦਿੰਦੇ ਹਾਂ ਕਿਉਂਕਿ ਖੱਟਾ ਹੋ ਜੂ, ਇਹ ਚਾਹ ਚੂਹ ਚ ਪਾਇਆ ਜਾਊ। ਇੱਕੋ ਹੀ ਲੈ ਕੇ ਗਿਆ ਡਾਲੀ ਅੱਜ ਹੈਂ। ਤੇ ਇਸ ਤਰ੍ਹਾਂ ਕੰਮ ਹੋ ਗਏ ਨੇ, ਸਾਰਾ ਕੰਮ ਹੋ ਗਿਆ। ਅੱਜ ਗੁਰਮਨ ਦਾ ਪੇਪਰ ਨਹੀਂ ਸੀ, ਗੁਰਮਨ ਘਰੇ ਆ, ਸੁਖਮਨ ਦਾ ਪੇਪਰ ਆ, ਸੁਖਮਨ ਗਈ ਹੋਈ ਆ। ਲੋ ਜੀ, ਜਿਹੜਾ ਟਾਈਮ ਹੈਗਾ ਛੇ ਵੱਜ ਚੁੱਕੇ ਨੇਗੇ ਸ਼ਾਮ ਦੇ। ਸਵੇਰ ਦੇ ਛੇ ਵਜੇ ਦਾ ਬਲੌਗ ਸ਼ੁਰੂ ਕੀਤਾ ਹੋਇਆ, ਸੱਤ ਵਜੇ ਦਾ, ਸ਼ਾਮ ਦੇ ਛੇ ਵੱਜ ਗਏ ਨੇ। ਮੁੜ ਕੇ ਬਸ ਟਾਈਮ ਹੀ ਨਹੀਂ ਲੱਗਿਆ। ਜਿਉਂ ਚਾਰ ਵਜੇ ਮੈਂ ਸ਼ੈੱਡ 'ਚ ਆ ਜਾਂਦੀ ਹਾਂ ਮੱਝਾਂ ਵਾਲੇ 'ਚ, ਹੁਣ ਛੇ ਵੱਜ ਗਏ ਨੇ, ਹੁਣ ਕੰਮ ਨਿਬੜਿਆ। ਹੁਣ ਧਾਰਾਂ ਦਿੱਤੀਆਂ ਚੋ ਆਪਾਂ ਨੇ, ਦੁੱਧ ਬਾਅਦ ਦਿੱਤਾ ਸਾਂਭ। ਦੁੱਧ ਮੈਂ ਧਰਿਆ ਹੀ ਗਰਮ, ਗਰਮ ਹੋ ਜਾਊਗਾ। ਮੈਂ ਆਪਣਾ ਰਹਿੰਦਾ ਵੀਡੀਓ the and ਕਰਨ ਵਾਲਾ, ਆਪਾਂ ਐਂਡ ਕਰ ਦਈਏ ਨੇ। ਦੋ ਚਾਰ ਮਿੰਟ ਦਮ ਆਜੂ ਨੇ, ਗੱਲਾਂ ਕਰ ਲਾਂਗੇ। ਸਾਰਾ ਦਿਨ ਬਸ ਐਂ ਭੈਣਾਂ ਤੇ ਕੰਮ ਚੱਲਦਾ ਰਹਿੰਦਾ। ਅੱਜ ਮੈਂ ਮੰਜੇ ਦੇ ਕੱਪੜੇ ਧੋਤੇ ਸੀਗੇ, ਇੱਕ ਦੇ ਲੱਗ ਗਿਆ, ਇੱਕ ਦੇ ਲੱਗਿਆ ਨਹੀਂ। ਉਦੋਂ ਮੈਂ ਮਾਸੀ ਆ ਗਈ, ਮਾਸੀ ਨਾਲ ਬੈਠੀ ਬੈਠੀ ਨੇ, ਮੈਂ ਤਾਂ ਇੱਥੇ ਹੀ ਲਾਉਂਦੀ ਸੀ ਬਾਹਰਲੇ ਵਿਹੜੇ 'ਚ। ਮਾਸੀ ਆ ਗਈ, ਕਹਿੰਦੀ ਮੈਂ ਤਾਂ ਹੁਣ ਆਈ ਆ, ਕਹਿੰਦੀ ਸਾਰਾ ਦਿਨ ਪਈ ਰਹਿਣੀ ਆ। ਕਹਿੰਦੀ, ਮੈਂ ਕਿਹਾ ਮੈਂ ਹਰਕੀਤ ਕੋਲ ਜਾਂਦੀ ਆ। ਤੇ ਫਿਰ ਮਾਸੀ ਦੇ ਹੁੰਦੇ ਹੁੰਦੇ ਬੈਠੇ ਬੈਠੇ ਮੈਂ ਮੰਜੇ ਤੇ ਕੱਪੜਾ ਲਾ ਲਿਆ ਨੇ, ਉਹਦੇ ਨਾਲ ਗੱਲਾਂ ਕਰ ਲਈਆਂ। ਉਹ ਆਪਣੀ ਮੱਛਰਦਾਨੀ ਧੋਤੀ ਪਈ ਹੈਗੀ, ਹਜੇ ਉਹ ਸਾਹਮਣੀ ਹੈਗੀ, ਹਜੇ ਕੁਛ ਕਰਦੀ ਆ ਹੁਣ। ਤੇ ਧਾਰਾਂ ਦਾ ਕੰਮ ਨਿਬੜ ਗਿਆ, ਮੱਛਰਦਾਨੀ ਸਾਂਭੂਗੀ ਹੁਣ ਮੈਂ। ਤੇ ਨਾ ਦੋ ਮੰਜਿਆਂ ਦੇ ਕੱਪੜੇ ਬਾਹਰ ਹੀ ਖੜੇ ਨੇਗੇ, ਮੈਂ ਕਿਹਾ ਚੱਲ ਖੜੇ ਰਹਿਣ ਦੋ ਬਾਹਰ, ਕੱਲ੍ਹ ਨੂੰ ਕੰਮ ਕਰਕੇ ਕੱਲ੍ਹ ਨੂੰ ਹੋਰ ਕੁਛ ਧੋਂਦੀ ਨਹੀਂ ਕੱਪੜਾ ਲੀੜਾ ਮੋਟਾ, ਜਿਵੇਂ ਮੰਜਿਆਂ ਦੇ ਕੱਪੜੇ ਹਜੇ ਪਏ ਨੇ ਤੇ ਫੇਰ ਧੋਊਂਗੀ ਜਦੋਂ ਆਪਣਾ ਇਹਨਾਂ ਤੇ ਲੱਗ ਗਏ। ਕਾਲਾ ਮਾਲਾ ਜਿਹਾ ਹੋ ਜਾਣਾ ਵਿੱਚ, ਉਹਦਾ ਉਹਦੇ ਲੱਗ ਜਾਂਦਾ, ਉਹਦਾ ਉਹਦੇ ਲੱਗ ਜਾਂਦਾ, ਫਿਰ ਸੈੱਟ ਨਹੀਂ ਆਉਂਦਾ। ਤੇ ਸਰਦਾਰ ਜੀ ਨਾ ਕੱਲ੍ਹ ਦੇ ਨਾ ਟਰੈਕਟਰ ਖਲਾਈ ਬੈਠੇ ਨੇਗੇ, ਟਰੈਕਟਰ ਖਲਾਈ ਹੋ ਖਲਾਇਆ ਹੋਇਆ ਗਾ ਕੱਲ੍ਹ ਦਾ ਆਪਣਾ ਸਰਵਿਸ ਕਰਾਉਣ ਲਈ, ਤੇ ਗਾਹਾਂ ਦੀ ਗਾਹਾਂ ਕੋਈ ਨੁਕਸ ਹੋਰ ਨਿਕਲੀ ਜਾਂਦਾ, ਹੋਰ ਨਿਕਲੀ ਜਾਂਦਾ। ਅੱਜ ਸ਼ਾਇਦ ਘਰੇ ਆਊਗਾ ਸਰਦਾਰ ਜੀ, ਟਰੈਕਟਰ ਕੋਲੇ ਨੇ ਕੱਲ੍ਹ ਦੇ ਵਿੱਚ ਦੀ ਆ ਜਾਂਦੇ ਨੇ ਸਵੇਰੇ, ਮੇਰੇ ਨਾਲ ਮੱਝਾਂ ਮੁੱਝਾਂ ਬਣਾ ਜਾਂਦੇ ਨੇ, ਨਵਾ ਜਾਂਦੇ ਨੇ। ਹੁਣ ਕਿਉਂਕਿ ਖੇਤ ਕੰਮ ਘੱਟ ਆ, ਸਵੇਰੇ ਵੇਲੇ ਨਵਾਉਂਦੇ ਵੀ ਉਹੀ ਨੇ, ਕੱਖ ਵੀ ਉਹੀ ਪਾਉਂਦੇ ਨੇ। ਬਸ ਵੀਹ ਦਿਨਾਂ ਨੂੰ ਜੀਰੀ ਆਜੂ, ਫੇਰ ਸੁੱਖ ਨਾਲ ਜੀਰੀ ਵੱਢਣਗੇ, ਕਰਚੇ ਵੱਢਣਗੇ, ਕਣਕ ਵਾਹਣ 'ਚ ਕਣਕ ਬੀਜਣਗੇ, ਹਨਾ। ਫੇਰ ਭੈਣਾਂ ਦੇ ਸਿਰ ਤੇ ਆ ਜਾਂਦੀ ਹੈ ਸਾਰੀ ਜ਼ਿੰਮੇਵਾਰੀ। ਤੇ ਘਰ ਤਾਂ ਜੇ ਆਪਾਂ ਕਹੀਏ ਹਨਾ ਬੁੜੀਆਂ ਦੇ ਸਿਰ ਤੇ ਹੁੰਦਾ ਘਰੇ, ਭੈਣਾਂ ਦੀ, ਆਪਾਂ ਬੁੜੀਆਂ 'ਚ ਹੀ ਆ ਗਈਆਂ। ਚਲੋ ਬੰਦਿਆਂ ਨੂੰ ਕੋਈ ਪਤਾ ਨਹੀਂ ਹੁੰਦਾ ਘਰ ਦੀ ਕਬੀਲਦਾਰੀ ਦਾ ਵੀ ਕਿਵੇਂ ਆ ਕਿਵੇਂ ਨਾ, ਹਨਾ, ਵੀ ਕੌਣ ਆ, ਵੀ ਕਿਹਨੂੰ ਚੀਜ਼ ਦੇਣੀ ਆ, ਕੀ ਲੈਣਾ ਕੀ ਦੇਣਾ। ਤੇ ਸਰਦਾਰ ਜੀ ਤੇ ਇਹ ਗੱਲ ਚਾਹੁੰਦੇ ਨਹੀਂ, ਕਹਿੰਦੇ ਤੁਸੀਂ ਦੋਨੇ ਸੱਸ ਨੂੰਹਾਂ ਕਰ ਲਓ, ਹਨਾ। ਜੇ ਮੈਂ ਵੈਸੇ ਉਹਨਾਂ ਨੂੰ ਕਹੀਦਾ ਵੀ ਸਬਜ਼ੀ ਲੈ ਦਿਓ, ਕੀ ਆ ਕਦੇ ਸੌ ਚੋਂ ਇੱਕ ਦਿਨ ਲੈ ਦੇਣ, ਕਹਿ ਦਿੰਦੇ ਨੇ ਆਪੇ ਲੈ ਲਓ, ਕਾਹਦੀ ਲੈਣੀ ਹੈ, ਤੁਸੀਂ ਤਾਂ ਕਾਸੇ ਲੈ ਲਓਗੇ, ਉਸ ਦੀ ਉਹੀ ਖਾ ਲਾਂਗੇ, ਐਂ ਕਹਿ ਦਿੰਦੇ ਨੇਗੇ। ਜਿਹੜੇ ਇੱਕ ਦੋ ਸਬਜ਼ੀਆਂ ਦਾਲਾਂ ਖਾਂਦੇ ਨਹੀਂ, ਉਹ ਸਾਨੂੰ ਪਤਾ, ਉਹ ਅਸੀਂ ਨਹੀਂ ਵੀ ਲੈਂਦੇ ਵੀਰ, ਹਨਾ, ਵੀ ਸਾਰਿਆਂ ਵਾਸਤੇ ਅੱਡੋ ਅੱਡ ਨਹੀਂ ਬਣਦੀਆਂ। ਤੇ ਹਰ ਇੱਕ ਘਰ 'ਚ ਹੀ ਹੁੰਦਾ, ਹਨਾ। ਅਸੀਂ ਪਰ ਸੇਵੀਆਂ ਮੈਂ ਚਾਰ ਕਿਲੋ ਲੈ ਲਈਆਂ, ਕਿਉਂਕਿ ਅਸੀਂ ਬਹੁਤ ਘੱਟ ਕਰਦੇ ਹਾਂ, ਸਰਦਾਰ ਜੀ ਘੱਟ ਖਾਂਦੇ ਨੇਗੇ, ਤੇ ਫਿਰ ਅਸੀਂ ਖੀਰ ਹੀ ਜ਼ਿਆਦਾ ਕਰਦੇ ਹਾਂ, ਖੀਰ ਵੱਧ ਕਰ ਦਿਆਂਗੇ। ਨਵੀਂ ਦਾ ਡੈਡੀ ਸੇਵੀਆਂ ਵੱਧ ਖਾਂਦਾ ਗਾ, ਉਹ ਸੇਵੀਆਂ ਵੱਧ ਖਾਂਦੇ ਨੇ। ਐਂ ਐਂ ਹੋ ਜਾਂਦਾ ਵੀ ਜਿਵੇਂ ਅੱਡੋ ਅੱਡ ਹਨਾ ਚੀਜ਼ ਖਾਣ ਦਾ, ਫਿਰ ਉਸ ਤਰ੍ਹਾਂ ਦੀ ਆਪਾਂ ਫਿਰ ਪਰਿਵਾਰ 'ਚ ਬਣਾਉਣਾ। ਖੀਰ ਅਸੀਂ ਸਾਡੇ ਸਾਰੇ ਵਧੀਆ ਖਾ ਲੈਂਦੇ ਨੇਗੇ। ਜੇ ਸੇਵੀਆਂ ਅਸੀਂ ਖਾਣੀਆਂ ਨੇਗੀਆਂ ਦੁੱਧ ਵਾਲੀਆਂ ਤਾਂ ਅਸੀਂ ਦੁਪਹਿਰੇ ਬਣਾ ਲੈਣੇ ਆਂਗੇ। ਫਿਰ ਜੇ ਅਸੀਂ ਆਥਣੇ ਬਣਾਉਣਾ ਫਿਰ ਉਹ ਖਾਂਦੇ ਨਹੀਂ ਹੈਗੇ। ਫਿਰ ਸਾਨੂੰ ਐਂ ਹੁੰਦਾ ਵੀ ਹਨਾ ਸਾਧ ਨੇ ਇਹ ਤਾਂ ਕੰਮ ਕਰਕੇ ਆਏ ਨੇ, ਇਹ ਤਾਂ ਖਾਂਦੇ ਨਹੀਂ ਵੀ। ਐਤਕੀ ਹਜੇ ਨਾ ਕੋਈ ਵੇਚਣ ਵਾਲਾ ਆਇਆ ਸੇਵੀਆਂ, ਸਾਡੇ ਸੇਰੋਂ ਤੋਂ ਆਉਂਦੇ ਹੁੰਦੇ ਨੇ ਸੇਵੀਆਂ ਵੇਚਣ ਵਾਲੇ, ਨਾ ਕੋਈ ਹਜੇ ਤੱਕ ਆਇਆ ਨਹੀਂ, ਕਿਉਂਕਿ ਪਹਿਲਾਂ ਮੀਂਹ ਪਈ ਗਏ। ਹੁਣ ਆਉਣਗੇ ਵਿਚਾਰੇ ਵੱਟ ਵੁੱਟ ਕੇ, ਤਾਜ਼ੀਆਂ ਵੱਟ ਕੇ ਲਿਆਉਂਦੇ ਹੁੰਦੇ ਨੇ, ਉਹਨਾਂ ਤੋਂ ਲੈ ਲਾਂਗੇ ਦੋ ਕਿੱਲੋ, ਕਿਉਂਕਿ ਭੈਣ ਭਾਈ ਆਏ ਤੋਂ ਬਣ ਜਾਂਦੇ ਨੇ, ਜ਼ੁਕਾਮ ਜ਼ੁਖੂਮ ਹੋਵੇ ਉਦੋਂ ਬਣ ਜਾਂਦੀਆਂ ਨੇ, ਹਨਾ। ਤੇ ਹੁਣ ਤਾਂ ਘਰੇ ਵੱਟੀਆਂ ਨਹੀਂ ਜਾਂਦੀਆਂ ਕਿ ਜਿੰਦੀ ਫੇਰਦਾ ਨਹੀਂ ਕੋਈ, ਜਿੰਦੀ ਤਾਂ ਹੈਗੇ ਕੋਈ ਪਰ ਫੇਰਦਾ ਨਹੀਂ ਹੈਗਾ, ਹਨਾ। ਤੇ ਅੱਗੇ ਘਰੇ ਹਨਾ ਦਸ ਦਸ ਕਿੱਲੋ ਦੀਆਂ ਅਸੀਂ ਜਦੋਂ ਸਾਡੀਆਂ ਕੁਮਾਰੀਆਂ ਹੁੰਦੀਆਂ ਤਿੰਨੇ ਭੈਣਾਂ, ਉਦੋਂ ਅਸੀਂ ਕਦੇ ਮੁੱਲ ਦੀਆਂ ਸੇਵੀਆਂ ਨਹੀਂ ਲੈਤੀਆਂ, ਨਾ ਉਦੋਂ ਕੋਈ ਮੁੱਲ ਵੇਚਣ ਆਉਂਦਾ ਸੀ, ਅਸੀਂ ਘਰੇ ਹੀ ਆਪ ਹੀ ਵੱਟ ਲਾਂਦੀਆਂ। ਤੇ ਕੋਈ ਰੁੱਗ ਲਾਉਂਦੀ, ਕੋਈ ਫੇਰਦੀ, ਕੋਈ ਸੁੱਕਣੀਆਂ ਪਾਉਂਦੀ, ਹੈ ਨਾ। ਨਾਲ ਸਾਡੀ ਮਾਂ ਲੱਗ ਜਾਂਦੀ, ਸਾਡੇ ਬੀਬੀ ਸਾਡੀ, ਤੇ ਤਿੰਨੇ ਭੈਣਾਂ ਅਸੀਂ ਹੁੰਦੀਆਂ, ਰੰਗ ਪਾ ਪਾ ਕੇ, ਕੋਈ ਪੀਲਾ ਰੰਗ, ਕੋਈ ਕਹੇ ਜਿਹਾ ਹਰਾ ਰੰਗ ਪਾ ਪਾ ਕੇ ਅੱਡੋ ਅੱਡ ਰੰਗ ਬਰੰਗੀਆਂ ਵੱਟਦੀਆਂ। ਦੁਪਹਿਰੇ ਗੁੜ ਵਾਲੀਆਂ ਕਰ ਲਈਆਂ, ਦਰੀਆਂ ਬੁਣਨ ਲੱਗੀਆਂ ਨੇ ਰਾਤ ਨੂੰ।
ਚਿੱਟੀਆਂ ਵੱਟਦੇ ਜਿਹੜੇ ਉਹ ਦੁੱਧ ਪਾ ਕੇ ਕਰ ਲੈਂਦੀਆਂ ਹਨਾ। ਵੈਸੇ ਇਸ ਅੱਗੇ ਵਧੀਆ ਸੀ ਖਾਣਾ ਦਾਣਾ ਘਰ ਦਾ। ਹੁਣ ਬੱਚੇ ਘਰ ਦੀਆਂ ਚੀਜ਼ਾਂ ਨਹੀਂ ਖਾਂਦੇ ਹਨਾ। ਅੱਗੇ ਗੁੜ ਦੀ ਚੂਰੀ ਹੁੰਦੀ ਸਾਡੇ, ਵੈਸੇ ਖਾ ਲੈਂਦੇ ਨੇ ਗੁੜ ਦੀ ਚੂਰੀ। ਤੇ ਭੁੱਖ ਲੱਗੀ ਹਨਾ, ਦਾਲ ਸਬਜ਼ੀ ਨਾ ਹੁੰਦੀ, ਗੁੜ ਦੀ ਚੂਰੀ ਕੁੱਟ ਲੈਣੀ ਸਾਰੇ ਟੱਬਰ ਨੇ, ਖੀਰ ਕਰ ਲੈਣੀ, ਸੇਵੀਆਂ ਕਰ ਲੈਣੀਆਂ, ਇਸ ਤਰ੍ਹਾਂ ਦਾ ਖਾਣਾ ਦਾਣਾ ਹੁੰਦਾ ਅੱਗੇ। ਅੱਗੇ ਇੰਨੀਆਂ ਫਿਰ ਬਿਮਾਰੀਆਂ ਵੀ ਨਹੀਂ ਸੀ। ਹੁਣ ਤਾਂ ਬੱਚੇ ਕਹਿੰਦੇ ਨੇ ਖੀਰ ਦਾ ਕੀ ਖਾਣਾ, ਸੇਵੀਆਂ ਦਾ ਕੀ ਖਾਣਾ, ਕੁਲਚਾ ਲਿਆਓ, ਹੋਰ ਚੀਜ਼ ਲਿਆਓ ਹਨਾ। ਤੇ ਬਸ ਇਸ ਤਰ੍ਹਾਂ ਹੀ ਖਾਈ ਖਾਣ ਪੀਣਾ ਬੱਚਿਆਂ ਦਾ, ਜਿਹੋ ਜਿਹਾ ਬੱਚਿਆਂ ਦਾ ਖਾਣਾ ਪੀਣਾ ਹੋਊਗਾ, ਉਹੋ ਜਿਹੇ ਬੱਚੇ ਹੋ ਗਏ। ਤੇ ਹੁਣ ਆਪ ਵੀ ਭੈਣਾਂ ਆਪਣੇ ਵਰਗੀਆਂ ਘੋਲ ਕਰ ਦਿੰਦੇ ਨੇ ਵੀ ਜਵਾਕਾਂ ਨੇ ਖਾਣੀ ਨਹੀਂ, ਆਪਾਂ ਕੀ ਕਰਨੀ ਆ ਕਰਕੇ। ਮਤਲਬ ਹਰ ਇੱਕ ਘਰ ਦੀ ਇਹ ਕਹਾਣੀ ਹੈ, ਤੁਸੀਂ ਦੱਸਿਓ ਭੈਣੋ ਹਨਾ। ਮੈਨੂੰ ਤਾਂ ਇਹ ਹੁੰਦਾ ਵੀ ਕੁੜੀਆਂ ਤਾਂ ਖਾਂਦੀਆਂ ਨਹੀਂ, ਫਿਰ ਆਪਾਂ ਖਾਦੀ ਕਿਹਦੀ ਖਾਤਰ ਖਾ ਲੈਂਦੇ, ਛੱਡ ਪਰਾਂ। ਆਪ ਵੀ ਫਿਰ ਉਹ ਹੋ ਜਾਣਾ, ਬੱਚਿਆਂ ਦੀ ਭੱਜ ਨਾਲ ਤਾਂ ਚੀਜ਼ ਬਣ ਜਾਂਦੀ ਹੈ। ਤੇ ਬੱਚੇ ਹੁਣ ਆਈਆਂ ਜਿਹੀਆਂ ਚੀਜ਼ਾਂ ਖਾਂਦੇ ਨੇ ਹਨਾ, ਤਲੀਆਂ ਪੁਲੀਆਂ। ਤੇ ਚਲੋ ਜੀ, ਆਪਾਂ ਕਰ ਦਿਆਂਗੇ ਵੀਡੀਓ the and. ਜੇਕਰ ਤੁਸੀਂ ਚੈਨਲ ਤੇ ਪਹਿਲੀ ਵਾਰ ਹੋ, ਚੈਨਲ ਨੂੰ ਕਰ ਲਿਓ ਸਬਸਕ੍ਰਾਈਬ, ਵੀਡੀਓ ਨੂੰ ਲਾਈਕ ਕਰ ਦਿਓ। ਜੇ ਸਾਡੀ ਵੀਡੀਓ ਵਧੀਆ ਲੱਗੀ, ਸੋਹਣਾ ਜਿਹਾ ਪਿਆਰਾ ਜਿਹਾ ਕਮੈਂਟ ਕਰਿਓ। ਵੀਡੀਓ ਦੇਖਣ ਲਈ ਸਾਰਿਆਂ ਦਾ ਧੰਨਵਾਦ। ਖੁਸ਼ ਰਹੋ, ਮਿਹਨਤ ਕਰੋ। ਜਿਹੇ ਜਿਹੀ ਆਪਾਂ ਮਿਹਨਤ ਕਰਾਂਗੇ, ਉਹੋ ਜਿਹਾ ਆਪਾਂ ਨੂੰ ਮਿਹਨਤ ਦਾ ਮੁੱਲ ਜ਼ਰੂਰ ਮਿਲਦਾ। ਅੱਜ ਦੀ ਵੀਡੀਓ 'ਚ ਇੰਨਾ ਹੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।